ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੱਡੇ ਭਾਗ ਨੇ ਸਾਡੇ, ਅੱਜ ਛਾਂਝਲੀ ਪਿੰਡ ਪਹੁੰਚੇ ਹਾਂ, ਜ਼ਿਲ੍ਹਾ ਸੰਗਰੂਰ ਜੀ। ਇੱਥੇ ਚੇਲੇ ਵੀਰ ਇਕੱਠੇ ਹੋਏ ਸੀਗੇ ਕਾਫੀ, ਔਰ ਜੋ ਵੀ ਉਹਨਾਂ ਦੇ ਵਿੱਚ ਮੁਹਿੰਮ ਨੂੰ ਲੈ ਕੇ ਬਹੁਤ ਖੁਸ਼ੀ ਦੀ ਲਹਿਰ ਸੀ ਔਰ ਉਹ ਚਾਹੁੰਦੇ ਸੀ ਸਾਡੇ ਨਾਲ ਮੀਟਿੰਗ ਕੀਤੀ ਜਾਵੇ ਔਰ ਮੁਹਿੰਮ ਦੁਆਰਾ ਜੋ ਹਦਾਇਤਾਂ ਨੇ ਉਹਨਾਂ ਦੀ ਪਾਲਣਾ ਹੋਵੇ। ਤੋ ਬਹੁਤ ਅੱਛੇ ਤਰੀਕੇ ਨਾਲ ਵਿਚਾਰਾਂ ਹੋਈਆਂ ਔਰ ਉਹਨਾਂ ਨੇ ਮੁਹਿੰਮ ਦਾ ਸਾਥ ਦੇਣ ਦਾ ਪ੍ਰਣ ਕੀਤਾ ਹੈ ਔਰ ਆਪਣੇ ਵਿੱਚੋਂ ਜੋ ਵੀ ਔਗਣ ਸੀ ਉਹ ਚਿਤਾਰੇ ਨੇ ਤੇ ਉਹਨਾਂ ਨੇ ਕੱਲਿਆਂ ਕੱਲਿਆਂ ਨੇ ਪ੍ਰਣ ਕੀਤਾ ਹੈ ਵੀ ਅਸੀਂ ਹੋਰ ਵੀ ਚੇਲਿਆਂ ਨੂੰ ਨਾਲ ਲੈ ਕੇ ਜਿਹੜਾ ਪਖੰਡਵਾਦ ਨੂੰ ਬੜਾਵਾ ਹੈ ਉਹ ਖਤਮ ਕਰਾਵਾਂਗੇ, ਤੁਹਾਡੀ ਮੁਹਿੰਮ ਦੇ ਨਾਲ ਜੁੜਾਂਗੇ। ਤੋ ਛਾਂਝਲੀ ਪਿੰਡ ਵਿਖੇ ਜਦੋਂ ਅਸੀਂ ਪਹੁੰਚੇ, ਇੱਥੋਂ ਮੈਂ ਜਾਣ ਲੱਗਿਆ ਸੀ ਤੇ ਭਾਈ ਸਾਹਿਬ ਜੀ ਹੁਣਾਂ ਨੇ ਦੱਸਿਆ ਵੀ ਸਾਡੇ ਨਗਰ ਵਿੱਚ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਏ ਹੋਏ ਨੇ। ਸੋ ਇਹ ਗੁਰਦੁਆਰਾ ਸਾਹਿਬ ਟਾਹਲੀ ਸਾਹਿਬ ਦੇ ਨਾਮ ਨਾਲ ਜਿਹੜਾ ਜਾਣਿਆ ਜਾਂਦਾ ਹੈ। ਸੂਚ ਕਿਹੜੇ ਸੀ? ਸੂਚ ਪਰਿਵਾਰ ਹੈ। ਉਹਨਾਂ ਨੇ ਮਤਲਬ ਨੌਵੇਂ ਪਾਤਸ਼ਾਹ ਜੀ ਦੇ ਚਰਨਾਂ ਦੀ ਸੇਵਾ ਕੀਤੀ, ਜਲ ਪਾਣੀ ਛਕਾਇਆ ਔਰ ਆ ਜਿਹੜਾ ਸਥਾਨ ਬਣਿਆ ਤੁਸੀਂ ਦੇਖ ਰਹੇ ਹੋ, ਇਹ ਨੌਵੇਂ ਪਾਤਸ਼ਾਹ ਜੀ ਇੱਥੇ ਟਾਹਲੀ ਵੇਖ ਰਹੇ ਹੋ, ਬਹੁਤ ਪੁਰਾਣੀ ਹੈ ਔਰ ਇਹ ਕਦੇ ਸੁੱਕ ਵੀ ਜਾਂਦੀ, ਕਦੇ ਹਰੀ ਵੀ ਹੋ ਜਾਂਦੀ। ਇੱਥੇ ਪਾਤਸ਼ਾਹ ਜੀ ਆਏ ਹੈ, ਚਰਨ ਸੁਸ਼ੋਭਿਤ ਧਰਤੀ ਹੈ। ਤੋ ਸੱਚੇ ਪਾਤਸ਼ਾਹ ਜੀ ਦੀ ਬੜੀ ਕਿਰਪਾ ਹੋਈ, ਅੱਜ ਮਹਾਰਾਜ ਜੀ ਦੇ ਸਥਾਨਾਂ ਦੇ ਦਰਸ਼ਨ ਕਰਨ ਦਾ ਵੀ ਸੁਭਾਗ ਸਮਾਂ ਮਿਲਿਆ। ਔਰ ਅਰਦਾਸ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਮੁੱਚੀਆਂ ਸੰਗਤਾਂ ਨੂੰ ਦਰ ਘਰ ਤੋਂ ਨਾਮਦਾਨ, ਗੁਰਸਿੱਖੀ ਜੀਵਨ ਬਖਸ਼ਣ, ਅੰਮ੍ਰਿਤ ਦੀਆਂ ਦਾਤਾਂ ਬਖਸ਼ਣ, ਖੰਡੇ ਬਾਟੇ ਦੀ ਪੌਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।